ਪਿੰਡ ਪੈਂਦਾ ਕਲਾਨੌਰ, ਉੱਥੇ ਮੌਜੂਦ ਹੈ ਤੇ ਹਾਲਾਤ ਕਿਉਂਕਿ ਪਾਣੀ ਦਾ ਲੈਵਲ ਕਾਫੀ ਵਧਿਆ ਹੈ, ਜਿੱਥੇ ਵੀ ਜਿਹੜੇ ਪਿੰਡ ਦੇ ਬਿਲਕੁਲ ਖੇਤਾਂ ਦੇ ਵਿੱਚ ਘਰ ਨੇ ਜਾਂ ਮੋਟਰ ਨੇ ਉਹ ਸਾਰਾ ਡੈਮੇਜ ਹੋ ਚੁੱਕਿਆ, ਯਾਨੀ ਕਿ ਕਾਫੀ ਜਿਹੜਾ ਪਾਣੀ ਦਾ ਲੈਵਲ ਹੈ ਉਹ ਲਗਾਤਾਰ ਵਧਿਆ, ਕਿਉਂਕਿ ਕੱਲ ਰਾਤ ਨੂੰ ਕਰੀਬ 2 ਵਜੇ ਤੋਂ ਬਾਅਦ ਜਦ ਇਹ ਪੁਲ ਜਿਹੜਾ ਹੈਗਾ ਟੁੱਟਿਆ, ਉਸ ਤੋਂ ਬਾਅਦ ਲਗਾਤਾਰ ਜਿਹੜੇ ਵੀ ਡੇਰਾ ਬਾਬਾ ਨਾਨਕ ਦੇ ਨਾਲ ਪਿੰਡ ਪੈਂਦੇ ਆ, ਹਰੂਵਾਲ ਦੇ ਨਾਲ ਨਾਲ ਹੋਰ ਜਿਹੜੇ ਪਿੰਡ ਪੈਂਦੇ ਆ, ਉੱਥੇ ਕਾਫੀ ਜ਼ਿਆਦਾ ਨੁਕਸਾਨ ਜਿਹੜਾ ਹੋਇਆ ਹੈ। ਹੁਣ ਤੁਸੀਂ ਦੇਖੋ ਕਿ ਇਹ ਜਿੰਨੇ ਵੀ ਜਿਹੜੇ ਪਿੰਡ ਦੇ ਪਿੰਡ ਨੇ ਉਹਦੇ ਵਿੱਚ ਪਾਣੀ ਵੜ ਗਿਆ ਹੈ, ਕਿਸੇ ਤਰ੍ਹਾਂ ਦਾ ਕੋਈ ਸ਼ੈਲਟਰ ਨਹੀਂ। ਭਾਜੀ, ਤੁਸੀਂ ਇੱਥੇ ਦੇ ਹੀ ਹੋ?
ਜੀ, ਇੱਥੋਂ ਦੇ ਆ ਜੀ।
ਕਿਸ ਤਰ੍ਹਾਂ ਦਾ ਨੁਕਸਾਨ ਜਿਹੜਾ ਹੈਗਾ?
ਬਹੁਤ ਜ਼ਿਆਦਾ ਨੁਕਸਾਨ ਹੋਣ ਡਿਆ ਜੀ ਇੱਥੇ, ਕੀ ਕਹਿ ਸਕਦੇ, ਕਿਸੇ ਦੇ ਵੱਸ ਦੀ ਗੱਲ ਨਹੀਂ ਹੈਗੀ।
ਇਹ ਤਾਂ ਕੁਦਰਤ ਦੀ, ਠੀਕ ਹੈ।
ਇਹ ਤੇ ਕੁਦਰਤ ਦੀ ਖੇਡ ਹੈ ਜੀ।
ਇਹ ਸਾਰੇ ਖੇਤ ਨੇ ਜਿਹੜੇ ਅਸੀਂ ਦੇਖ ਰਹੇ ਹਾਂ।
ਬਿਲਕੁਲ ਬਿਲਕੁਲ, ਸਾਰੇ ਖੇਤ ਆ, ਨਾਲ ਹੀ ਪਿੰਡ ਲੱਗਦਾ, ਬਿਜਲੀ ਘਰ ਵੀ ਨਾਲ ਹੀ ਇਹਦੇ ਲਾਗੇ।
ਅੱਛਾ ਅੱਛਾ, ਬਿਜਲੀ ਘਰ ਜਿਹੜਾ ਹੈਗਾ ਉਹ ਸਾਰਾ ਨੁਕਸਾਨ ਆ ਗਿਆ।
ਬਹੁਤ ਨੁਕਸਾਨ ਆ ਸਾਰਾ ਇੱਥੇ। ਉਹ ਨੁਕਸਾਨ ਜੀ ਜੀ।
ਇਹ ਜਿੰਨੇ ਵੀ ਮੋਟਰ ਨੇ, ਇਹ ਵਿੱਚ ਜਿਹੜੇ ਘਰ ਨੇ, ਉਹ ਸਾਰਾ
ਹਾਂਜੀ ਹਾਂਜੀ, ਆਹ ਵੇਖੋ ਸਭ ਜਿਹੜਾ ਮਤਲਬ ਕਿ ਭਰਿਆ ਬਿਲਕੁਲ। ਇਹ ਪਿੰਡ ਲਾਗੇ ਨਾਲ ਨਾਲ ਬੜੇ ਆਦੀਆਂ ਉਦੀਆਂ ਕਿੰਨੇ ਪਿੰਡ ਜਿਹੜੇ ਆ ਉਹ ਵੀ ਭਰੇ ਨੇ।
ਯਾਨੀ ਕਿ ਨਾਲ ਲੱਗਦੇ ਜਿਹੜੇ ਜਿਹੜੇ ਪਿੰਡ ਨੇ ਉਹ ਸਾਰੇ ਸਾਰਾ ਨੁਕਸਾਨ ਹੋ ਗਿਆ।
ਕਣਕ ਬੁਰਜੀ ਛੇ। ਹਾਂਜੀ ਹਾਂਜੀ। ਜੀ ਜੀ।
ਤੇ ਪ੍ਰਸ਼ਾਸਨ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਮਦਦ ਜਾਂ ਆਏ ਇੱਥੇ ਐਨਡੀਆਰਐਫ ਦੀ ਟੀਮਾਂ ਵਗੈਰਾ?
ਜੀ, ਅਜੇ ਤੱਕ ਤੇ ਕੋਈ ਨਹੀਂ ਆਇਆ, ਸਿਰਫ ਇਹੋ ਹੀ ਰੌਲਾ ਪਿਆ ਵੀ ਆ ਜਾਣਗੇ ਆ ਜਾਣਗੇ, ਬਸ ਜੀ, ਅਜੇ ਤੱਕ ਕੋਈ ਨਹੀਂ ਆਇਆ ਜੀ।
ਆ ਜਾਣਗੇ, ਲੇਕਿਨ ਆਇਆ ਨਹੀਂ ਹਜੇ ਕੋਈ। ਠੀਕ ਹੈ ਸਰਬਜੋਤ, ਇੱਕ ਗੱਲ ਹੋਰ ਹੈ ਕਿ ਲੋਕ ਜਿਹੜੇ ਹੈਗੇ ਉਹ ਜ਼ਰੂਰ ਨਾਰਾਜ਼ਗੀ ਹੈ। ਭਾਜੀ, ਤੁਸੀਂ ਵੀ ਇੱਥੇ ਦੇ ਹੀ ਹੋ?
ਹਾਂਜੀ ਹਾਂਜੀ, ਬਹੁਤ ਜ਼ਿਆਦਾ ਨੁਕਸਾਨ ਆ ਫਸਲਾਂ ਦਾ।
ਕਾਫੀ ਨੁਕਸਾਨ ਹੈ। ਤੇ ਇਹ ਲੱਗਦਾ ਕਿ ਕਾਫੀ ਟਾਈਮ ਬਾਅਦ ਇਸ ਤਰ੍ਹਾਂ ਦੀ ਸਿਚੁਏਸ਼ਨ ਹੋਈ ਹੈ, 88 ਤੋਂ ਬਾਅਦ ਇਸ ਟਾਈਮ ਇਸ ਤਰ੍ਹਾਂ ਦੀ ਸਿਚੁਏਸ਼ਨ।
88 ਤੋਂ ਬਾਅਦ ਹੁਣ ਹੋਇਆ ਜੀ।
ਇਸ ਜਿੰਨੇ ਵੀ ਜਿਹੜੇ ਬੈਲਟ ਹੈ ਇਸ ਪਿੰਡਾਂ ਦੀ ਉਹ ਸਾਰੀ ਡੈਮੇਜ ਹੈ।
ਡੈਮੇਜ ਹੈ ਜੀ ਬਿਲਕੁਲ। ਪਾਣੀ ਮਗਰੋਂ ਵੀ ਹਲੇ ਆਉਣਾ, ਹਲੇ ਤੇ ਮੀਂਹ ਬਰਸਾਤ ਦੇ ਪਾਣੀ ਤਾਂ ਮਗਰੋਂ ਆਇਆ, ਫਿਰ ਤੇ ਤਬਾਹੀ ਪੂਰੀ ਮੱਚਣੀ ਹੈ ਨਾ।
ਤਬਾਹੀ ਹੈ, ਯਾਨੀ ਹੁਣ ਜਿਹੜੇ ਵੀ ਘਰ ਨੇ ਜਾਂ ਮੋਟਰ ਨੇ ਉਹ ਸਾਰਾ ਕੁਝ
ਇਹ ਸਾਰੇ ਤੁਹਾਡੇ ਸਾਹਮਣੇ ਹੀ ਹੈ, ਦੇਖ ਹੀ ਲਓ।
ਨੁਕਸਾਨ ਹੈ। ਭਾਜੀ, ਤੁਸੀਂ ਇੱਥੇ ਦੇ ਹੀ ਹੋ?
ਹਾਂਜੀ ਹਾਂਜੀ, ਬਹੁਤ ਬਹੁਤ ਹੈ ਜੀ, ਬਹੁਤ ਜ਼ਿਆਦਾ।
ਨੁਕਸਾਨ ਕਾਫੀ ਹੈ, ਨੁਕਸਾਨ ਕਾਫੀ। ਤੇ ਸਰਬਜੋਤ, ਕਿਉਂਕਿ ਦੇਖੋ ਜਿਹੜੇ ਜਿਹੜੇ ਪਿੰਡ ਨਾਲ ਲੱਗਦੇ ਆ, ਗੁਰਦਾਸਪੁਰ ਦੀ ਅਸੀਂ ਗੱਲ ਕਰ ਲਈਏ, ਕਈ ਇਸ ਤਰ੍ਹਾਂ ਦੇ ਪਿੰਡ ਨੇ ਔਰ ਡੇਰਾ ਬਾਬਾ ਨਾਨਕ ਦੇ ਨਾਲ ਲੱਗਦੇ ਜਿੰਨੇ ਵੀ ਜਿਹੜੇ ਪਿੰਡ ਨੇ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਗਰਾਊਂਡ ਜ਼ੀਰੋ ਤੇ ਪਹੁੰਚ ਕੇ ਵੱਖ-ਵੱਖ ਤਸਵੀਰਾਂ ਤੁਹਾਨੂੰ ਦਿਖਾਈਏ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ, ਜਿਹੜੇ ਪਿੰਡ ਦੇ ਲੋਕ ਨੇ ਉਹ ਸ਼ੈਲਟਰ ਕਿੱਥੇ ਕਰ ਰਹੇ ਨੇ, ਕਿਉਂਕਿ ਉਹਨਾਂ ਦਾ ਘਰ ਦਾ ਜਿਹੜਾ ਸਮਾਨ ਹੈ ਉਹ ਵੀ ਜ਼ਿਆਦਾਤਰ ਡੈਮੇਜ ਹੋ ਚੁੱਕਿਆ।
ਜੀ।
ਹੁਣ ਇਹ ਤਸਵੀਰਾਂ ਦੇਖ ਕੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਭਾਜੀ, ਤੁਸੀਂ ਇੱਥੇ ਦੇ ਹੀ ਹੋ?
ਹੂੰ
ਹਾਂਜੀ ਹਾਂਜੀ।
ਨੁਕਸਾਨ ਕਾਫੀ ਹੈ।
ਹਾਂਜੀ, ਬਹੁਤ ਜ਼ਿਆਦਾ ਨੁਕਸਾਨ ਹੈ ਜੀ।
ਹੂੰ ਹੂੰ ਹੂੰ
ਦੇਖੋ ਪਾਣੀ ਕਿੱਦਾਂ ਚੜ੍ਹਿਆ, ਹੜ੍ਹ ਪਿਆ। ਅਤੇ ਫਸਲਾਂ ਦਾ ਨੁਕਸਾਨ ਤਾਂ ਹੈ ਹੀ ਹੈ ਜੀ।
ਫਸਲਾਂ ਦਾ ਨੁਕਸਾਨ ਤਾਂ ਹੈ ਹੀ ਹੈ, ਲੋਕਾਂ ਨੂੰ ਵੀ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ।
ਹਾਂਜੀ, ਲੋਕਾਂ ਨੂੰ ਦਿੱਕਤ ਤਾਂ ਹੈ ਹੀ ਹੈ ਜੀ। ਰਾਸ਼ਨ ਪਾਣੀ, ਡੰਗਰਾਂ ਦਾ ਰਾਸ਼ਨ ਪਾਣੀ, ਆਪਣਾ ਖਾਣਾ ਪੀਣਾ, ਸਾਰੀ ਮੁਸ਼ਕਿਲ ਤਾਂ ਹੈ ਹੀ ਹੈ। ਸਮਾਨ ਖਰਾਬ ਹੋ ਗਏ ਲੋਕਾਂ ਦੇ ਅੰਦਰਾਂ 'ਚ ਪਏ।
ਸਮਾਨ ਤੇ ਬਿਲਕੁਲ ਸਰਬਜੋਤ, ਦੇਖੋ ਲੋਕਾਂ ਦੇ ਸਮਾਨ ਵੀ ਖਰਾਬ ਹੋ ਰਹੇ ਨੇ, ਲੋਕੀ ਸ਼ੈਲਟਰ ਕਿੱਥੇ ਕਰਨ, ਕਿਉਂਕਿ ਘਰਾਂ ਦੇ ਵਿੱਚ 5-5, 6-6, 7-7 ਫੁੱਟ ਦਾ ਜਿਹੜਾ ਪਾਣੀ ਹੈ ਉਹ ਜਾ ਚੁੱਕਿਆ ਹੈ।
ਹਾਂਜੀ।
ਸਮਾਨ ਤਾਂ ਚਲੋ ਹੈ ਹੀ ਹੈ, ਸ਼ੈਲਟਰ ਜਿਹੜਾ ਹੈਗਾ ਖਾਣ ਪੀਣ ਦਾ, ਕਿਉਂਕਿ ਬਿਜਲੀ ਗੁੱਲ ਹੈ, ਕਿਉਂਕਿ ਬਿਜਲੀ ਘਰ ਬਿਲਕੁਲ ਸਾਹਮਣੇ ਹੈ। ਜਿਹੜੀ ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿ ਬਿਜਲੀ ਘਰ ਬਿਲਕੁਲ ਨਾਲ ਹੀ ਹੈ ਔਰ ਨਾਲ ਲੱਗਦੇ ਜਿਹੜੇ 5 ਤੋਂ 6 ਪਿੰਡ ਦੀ ਜਿਹੜੀ ਬੈਲਟ ਹੈ ਉਹ ਕਾਫੀ ਜਿਹੜੀ ਹੈਗੀ ਹੈ ਡੁੱਬ ਚੁੱਕੀ ਹੈ, ਜਿਸ ਕਰਕੇ ਕਾਫੀ ਦਿੱਕਤਾਂ ਦਾ ਸਾਹਮਣਾ ਜਿਹੜਾ ਲੋਕਾਂ ਨੂੰ ਕਰਨਾ ਪੈ ਰਿਹਾ ਹੈ।
ਹੂੰ
ਹਾਲਾਂਕਿ ਪ੍ਰਸ਼ਾਸਨ ਜ਼ਰੂਰ ਦਾਅਵੇ ਕਰ ਰਹੀ ਹੈ ਕਿ ਜਿਹੜੀ ਮੈਡੀਕਲ ਟੀਮਾਂ ਨੇ, ਕਿਉਂਕਿ ਦੇਖੋ ਜਦ ਪਾਣੀ ਦਾ ਫਲੋ ਆਉਂਦਾ ਹੈ ਹਰ ਚੀਜ਼ ਦੀ ਦਿੱਕਤ ਆਉਂਦੀ ਹੈ, ਚਾਹੇ ਉਹ ਮੈਡੀਕਲ ਦੀ ਅਸੀਂ ਗੱਲ ਕਰ ਲਈਏ।
ਬਿਲਕੁਲ ਮਨੋਜ, ਕਲਾਨੌਰ ਇਹ ਪਿੰਡ ਹੈ ਜੋ ਜਾਣਕਾਰੀ ਸਾਡੇ ਤੱਕ ਪਹੁੰਚੀ ਹੈ। ਕਲਾਨੌਰ ਇਹ ਪਿੰਡ ਹੈ ਜਿੱਥੇ ਤੁਸੀਂ ਇਸ ਵੇਲੇ ਮੌਜੂਦ ਹੋ ਔਰ ਜਿੱਥੋਂ ਬਹੁਤ ਦੂਰ ਤੋਂ, ਹਾਲਾਂਕਿ ਕੈਮਰੇ ਦੀ ਅੱਖ ਨਾਲ ਅਸੀਂ ਦੂਰ ਦੂਰ ਤੱਕ ਜਿੱਥੇ ਤੱਕ ਦੇਖ ਰਹੇ ਹਾਂ, ਪਾਣੀ ਹੀ ਪਾਣੀ ਇੱਥੇ ਨਜ਼ਰ ਆ ਰਿਹਾ ਮਨੋਜ।
ਬਿਲਕੁਲ ਜੀ, ਜੀ ਜੀ
ਪਰ ਕੀ ਕਿੰਨਾ ਕੁ ਇੱਥੇ ਮਦਦ ਜਿਹੜੀ ਹੈ ਹੁਣ ਤੱਕ ਪਹੁੰਚੀ ਹੈ?
ਜੀ।
ਤੁਸੀਂ ਕੀ ਇੱਥੇ ਦੇਖ ਪਾ ਰਹੇ ਹੋ, ਪ੍ਰਸ਼ਾਸਨ ਪਹੁੰਚਣ ਵਾਲਾ ਹੈ ਜਾਂ ਪਹੁੰਚ ਗਿਆ? ਕਿਉਂਕਿ ਹੁਣ ਕੱਲ ਰਾਤ ਤੋਂ ਜ਼ਿਆਦਾ ਹਾਲਾਤ ਖਰਾਬ ਹੋ ਰਹੇ ਨੇ ਜਿੱਥੇ ਤੱਕ ਜਾਣਕਾਰੀ ਮਿਲੀ ਹੈ, ਕਿਉਂਕਿ ਤੁਸੀਂ ਬੰਨ ਟੁੱਟਿਆ ਉਸ ਤੋਂ ਬਾਅਦ ਹਾਲਾਤ ਜ਼ਿਆਦਾ ਮੰਦੇ ਹੋਏ ਨੇ ਰਾਤ ਤੋਂ। ਜੀ ਮਨੋਜ।
ਦੇਖੋ ਬਿਲਕੁਲ ਗੁਰਜੋਤ, ਜਿੱਦਾਂ ਤੁਸੀਂ ਵੀ ਜ਼ਿਕਰ ਕਰ ਰਹੇ ਹੋ ਕਿ ਕੱਲ ਰਾਤ ਤੋਂ ਜ਼ਿਆਦਾ ਹਾਲਾਤ ਖਰਾਬ ਹੋਏ ਨੇ, ਕਿਉਂਕਿ ਲਗਾਤਾਰ ਮੀਂਹ ਵੀ ਪੈ ਰਿਹਾ ਹੈ। ਔਰ ਪ੍ਰਸ਼ਾਸਨ ਦਾ ਕਿਸ ਤਰ੍ਹਾਂ ਦਾ ਐਕਸ਼ਨ ਹੈ ਸਰ? ਕੋਈ ਪ੍ਰਸ਼ਾਸਨ ਵੱਲੋਂ ਹਜੇ ਤੱਕ ਫਿਲਹਾਲ ਕੋਈ ਆਇਆ ਹੈ?
ਜੀ ਨਹੀਂ,
ਕਿਉਂਕਿ ਕੱਲ ਰਾਤ ਤੋਂ ਬਾਅਦ ਹੀ ਇਹ ਸਿਚੁਏਸ਼ਨ ਜਿਹੜੀ ਹੈ ਖਰਾਬ ਹੋਈ।
ਹਾਂਜੀ ਹਾਂਜੀ, ਬਿਲਕੁਲ ਹੀ ਕੋਈ ਨਹੀਂ ਆਇਆ ਜੀ। ਤੁਸੀਂ ਤਖਤ ਰੋਡ ਤੇ ਜਾ ਕੇ ਵੇਖੋ ਕੀ ਹਾਲਤ ਬਣੀ ਹੈ, ਕਿਸੇ ਨੇ ਆਣ ਕੇ ਪੁੱਛਿਆ ਹੀ ਨਹੀਂ।
ਪੁੱਛਿਆ ਹੀ ਨਹੀਂ ਕਿਸੇ ਨੇ ਆਣ ਕੇ।
ਤਖਤ ਰੋਡ ਵੱਲ ਜਾ ਕੇ ਵੇਖੋ ਤੁਸੀਂ, ਉਹਦੀ ਬਣਾਓ ਵੀਡੀਓ ਮਾਸਾ, ਤੁਹਾਨੂੰ ਆਪ ਪਤਾ ਲੱਗ ਜੇ ਵੀ ਜ਼ਿਮੀਂਦਾਰ ਜਿਹੜੇ ਸੜਕਾਂ ਮਾੜੀਆਂ ਮੋਟੀਆਂ ਤੋੜ ਕੇ ਪਾਣੀ ਇੱਕ ਦੂਜੇ ਪਾਸੇ ਕਰਾਸ।
ਅੱਛਾ, ਯਾਨੀ ਆਪਣੇ ਆਪ ਹੀ ਲੱਗੇ ਹੋਏ ਨੇ।
ਜੀ ਜੀ, ਇੱਧਰ ਦਾ ਪਾਣੀ ਸਗੋਂ ਹੁਣ ਇੱਧਰ ਵੀ ਆਉਣ ਡਿਆ ਬਹੁਤ ਜ਼ਿਆਦਾ,
ਹੂੰ
ਬੜੀ ਪਰੇਸ਼ਾਨੀ ਹੈ ਲੋਕਾਂ ਨੂੰ ਕਿ ਬਹੁਤ ਜ਼ਿਆਦਾ ਦੁਖੀ ਨੇ ਲੋਕ,
ਕਿਰਨ ਦਾ ਪਾਣੀ ਜਿਹੜਾ ਬੜੇ
ਹੂੰ
ਇੰਨਾ ਕੁ ਜ਼ਿਆਦਾ ਸਰਕਾਰ ਤੋਂ ਦੁਖੀ ਹੋ ਗਏ ਨੇ ਕਿ ਸਰਕਾਰ ਨੇ ਧਿਆਨ ਹੀ ਨਹੀਂ ਦਿੱਤਾ ਇੱਧਰ ਨੂੰ ਵੀ ਅਸੀਂ ਵੀ ਜਾ ਕੇ ਵੇਖੀਏ ਵੀ ਲੋਕਾਂ ਦਾ ਹਾਲ ਚਾਲ ਪੁੱਛੀਏ।
ਹੂੰ ਹੂੰ ਹੂੰ
ਜਦੋਂ ਉਦੋਂ ਆ ਜਾਂਦੇ ਨੇ ਜਦੋਂ ਉਹਨਾਂ ਨੂੰ ਆਪ ਜ਼ਰੂਰਤ ਹੁੰਦੀ ਆ, ਪਰ ਲੋਕਾਂ ਦੀਆਂ ਜ਼ਰੂਰਤਾਂ ਵਾਲੇ ਉਹ ਕੋਈ ਨਹੀਂ ਪੁੱਛਦਾ ਸਾਨੂੰ।
ਹੂੰ ਤੇ ਪ੍ਰਸ਼ਾਸਨ ਦਾ ਕੋਈ ਹਜੇ ਫਿਲਹਾਲ
ਅੱਛਾ ਮਨੋਜ, ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਹੈ, ਹੈਲਪਲਾਈਨ ਨੰਬਰ ਜਾਰੀ ਹੋਇਆ ਹਰ
ਨਾ ਜੀ, ਕੋਈ ਨਹੀਂ ਆਇਆ ਹਜੇ ਤੱਕ।
ਦੇਖੋ, ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਗਿਆ ਹੈ, ਤਾਂ ਤੁਸੀਂ ਹੈਲਪਲਾਈਨ ਨੰਬਰ ਤੇ ਕਰ ਰਹੇ ਹੋ?
ਪਾਸੇ ਹਲਾ ਇਲਾਕੇ ਦਾ।
ਕਿਉਂਕਿ ਹੈਲਪਲਾਈਨ ਨੰਬਰ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਵੱਖ-ਵੱਖ ਏਰੀਆ ਦੇ ਵਿੱਚ।
ਜੀ ਜੀ ਬਿਜੀ ਆਉਂਦੇ ਨੇ ਉਹ ਨੰਬਰ, ਜਦੋਂ ਤੁਸੀਂ ਕਰਕੇ ਵੇਖ ਲਓ ਤੁਹਾਡਾ ਵੀ ਬਿਜੀ ਆਉਣਾ, ਕਿਤੇ ਨੰਬਰ ਲੱਗਣਾ ਹੀ ਨਹੀਂ ਉਹ।
ਹੂੰ ਹੂੰ
ਤੁਸੀਂ ਕਰਕੇ ਆਪ ਵੇਖ ਲਓ, ਜੇ ਤੁਹਾਨੂੰ ਜੱਪਦਾ ਤਾਂ ਠੀਕ ਹੈ, ਜੇ ਗਲਤ ਵਾ।
ਤੇ ਸਰ ਇਹ ਜਿਹੜੀ ਬੈਲਟ ਹੈ, ਕਿਉਂਕਿ ਤੁਸੀਂ ਕਹਿ ਰਹੇ ਹੋ ਕਿ ਬਿਜਲੀ ਦਫ਼ਤਰ, ਤਸਵੀਰਾਂ ਵੀ ਤੁਸੀਂ ਨਾਲ ਦੇ ਨਾਲ ਦਿਖਾਉਂਦੇ ਰਹੋ, ਇਹ ਬਿਜਲੀ ਦਫ਼ਤਰ ਹੈ, ਬਿਜਲੀ ਗੁੱਲ ਹੈ, ਸਾਰੀ ਬਿਜਲੀ ਦਾ ਗੁੱਲ ਹੈ,
ਉਹ ਬਿਜਲੀ ਦਫ਼ਤਰ ਹੀ ਆ। ਹਾਂ, ਬਹੁਤ ਜ਼ਿਆਦਾ ਪਾਣੀ ਬਿਜਲੀ ਘਰ 'ਚ।
ਬਿਜਲੀ ਦੇ ਘਰ ਉੱਥੇ ਤਾਂ ਮੈਨੂੰ ਲੱਗਦਾ ਜਾਣਾ ਵੀ ਔਖਾ ਹੋਏਗਾ,
ਹਾਂ ਹਾਂ, ਹਾਂਜੀ ਹਾਂਜੀ, ਨਹੀਂ ਜਾ ਤੇ ਸਕਦੇ ਉੱਪਰ ਦੀ, ਤੁਸੀਂ ਉੱਪਰ ਦੀ ਜਾ ਸਕਦੇ ਹੋ, ਤੁਸੀਂ
ਨਹੀਂ, ਚੱਲ ਤੇ ਜਾ ਸਕਦਾ ਵਾ, ਪਰ ਪਾਣੀ ਇੱਧਰ ਬਹੁਤ ਜ਼ਿਆਦਾ ਬਣਾ ਲਾ।
ਪਾਣੀ ਬਹੁਤ ਜ਼ਿਆਦਾ ਲੈਵਲ ਵੱਧ ਗਿਆ।
ਹਾਂਜੀ ਹਾਂਜੀ ਜੀ, ਹਾਂਜੀ ਹਾਂਜੀ,
ਉੱਪਰੋਂ ਦੀ ਜਾ ਸਕਦੇ ਹੋ, ਇੱਦਾਂ ਜਾ ਕੇ ਇੱਧਰੋਂ ਦੀ ਇੱਧਰ ਨੂੰ ਜਾ ਸਕਦੇ।
ਬਿਲਕੁਲ ਬਿਲਕੁਲ। ਤੁਸੀਂ ਇਹ ਤਖਤ ਰੋਡ ਵੇਖੋ ਜਾ ਕੇ, ਇਹਦਾ ਕਿੰਨਾ ਨੁਕਸਾਨ ਆ। ਸਾਰਾ ਕਿਰਨ ਦਾ ਪਾਣੀ ਜਿਹੜਾ ਆਉਣ ਆਉਣ ਡਿਆ ਵਾ।
ਅੱਛਾ,
ਸਟੇਡੀਅਮ ਏਦਾਂ ਭਰਿਆ ਪਾਣੀ ਦਾ ਵੀ ਬਹੁਤ ਜਿੱਦਾਂ ਦਰਿਆ ਵਗਣ ਡਿਆ ਵਾ
ਤੇ ਪਾਣੀ ਦਾ ਲੈਵਲ ਵੀ ਲਗਾਤਾਰ ਵੱਧ ਰਿਹਾ ਹੈ।
ਸਟੇਡੀਅਮ ਜਿਹਾ। ਜੀ ਜੀ।
ਦੇਖੋ ਗੁਰਜੋਤ, ਲੋਕਾਂ ਦੀ ਨਾਰਾਜ਼ਗੀ ਜ਼ਰੂਰ ਹੈ ਕਿਉਂਕਿ ਪ੍ਰਸ਼ਾਸਨ ਹਜੇ ਤੱਕ ਇੱਥੇ ਨਹੀਂ ਪਹੁੰਚਿਆ। ਹੈਲਪਲਾਈਨ ਨੰਬਰ ਦੀ ਤੁਸੀਂ ਗੱਲ ਕਰ ਰਹੇ ਹੋ, ਲੇਕਿਨ ਇਹ ਕਹਿੰਦੇ ਕਿ ਹੈਲਪਲਾਈਨ ਨੰਬਰ ਲਗਾਤਾਰ ਬਿਜ਼ੀ ਜਾਂਦਾ ਹੈ ਤੇ ਅਸੀਂ ਕਿਹਦੇ ਤੇ ਗੁਹਾਰ ਲਾਈਏ? ਕਿਉਂਕਿ ਦੇਖੋ ਨੁਕਸਾਨ ਬਹੁਤ ਜ਼ਿਆਦਾ ਹੈ ਔਰ ਨੁਕਸਾਨ ਇਸ ਕਦਰ ਹੈ ਕਿ ਲੋਕਾਂ ਨੂੰ ਸ਼ੈਲਟਰ ਵੀ ਫਿਲਹਾਲ ਹਜੇ ਨਹੀਂ ਮਿਲ ਪਾ ਰਿਹਾ, ਜਿਸ ਕਰਕੇ ਕਾਫੀ ਦਿੱਕਤਾਂ ਜਿਹੜੀਆਂ ਉਹ ਹੋ ਰਹੀ ਹੈ। ਦੇਖੋ ਖਾਣ ਨੂੰ, ਪੀਣ ਨੂੰ, ਸ਼ੈਲਟਰ, ਹੋਰ ਵੀ ਕਈ ਚੀਜ਼ਾਂ ਨੂੰ। ਭਾਜੀ ਤੁਸੀਂ ਵੀ ਇੱਥੇ ਦੇ ਹੀ ਹੋ ਸਰ, ਹਾਲਾਤ ਕੀ ਨੇ?
ਹਾਲਾਤ ਬਹੁਤ ਮਾੜੇ ਜੀ।
ਹੂੰ
ਪਾਣੀ ਦੇਖੋ ਕਿੰਨਾ ਤੁਹਾਡੇ ਸਾਹਮਣੇ ਫਸਲਾਂ ਡੁੱਬ ਗਈਆਂ ਨੇ, ਹਾਲਾਤ ਬਹੁਤ ਮਾੜੇ ਨੇ ਇੱਥੇ, ਹਾਲਾਤ ਬਹੁਤ ਜ਼ਿਆਦਾ ਮਾੜੇ ਨੇ।
ਹੂੰ
ਆ ਪੁਲ ਦਾ ਵੀ ਕੋਈ ਪਤਾ ਨਹੀਂ ਹੈ ਕੀ ਬਣਦਾ ਕੀ ਨਹੀਂ ਹੈ।
ਤੇ ਪ੍ਰਸ਼ਾਸਨ ਨੂੰ ਤੁਸੀਂ ਕੋਈ ਮੈਸੇਜ, ਕੋਈ ਕਾਲ ਕਿਸੇ ਤਰ੍ਹਾਂ ਦਾ, ਜਿਹੜੇ ਲੋਕਲ ਅਧਿਕਾਰੀ ਨੇ ਉਹਨਾਂ ਨਾਲ ਗੱਲ ਕਰ ਰਹੇ ਹੋ?
ਹੋਣ ਡਈ ਗੱਲਾਂ ਜੀ।
ਹੂੰ
ਹਾਂਜੀ, ਆਪਣਾ ਬਚਾਅ ਕਰੋ ਬਸ,
ਅੱਛਾ, ਬਸ ਆਪਣਾ ਹੀ ਬਚਾਅ ਕਰੋ।
ਆਪਣਾ ਬਚਾਅ ਕਰੋ, ਲੋਕਾਂ ਦਾ ਬਚਾਅ ਕਰੋ।
ਤੇ ਦੇਖੋ ਕਿਤੇ ਨਾ ਕਿਤੇ ਕਈ ਚੀਜ਼ਾਂ ਨੇ ਜਿਸ ਨੂੰ ਲੈ ਕੇ ਜਿਹੜਾ ਪ੍ਰਸ਼ਾਸਨ ਦੇ ਜਿਹੜੇ ਅਧਿਕਾਰੀ ਨੇ ਉਹ ਕਿਤੇ ਨਾ ਕਿਤੇ ਜਿਹੜੇ ਇਹ ਕੋਈ ਜਿਹੜੇ ਲੀਡਰ ਨੇ ਉਹ ਵੀ ਇੱਥੇ ਪਹੁੰਚੇ ਨੇ, ਗੱਲਬਾਤ ਕਰ ਲਾਂਗੇ ਉਹਨਾਂ ਨਾਲ, ਕੋਸ਼ਿਸ਼ ਕਰ ਲਾਂਗੇ ਗੱਲਬਾਤ ਕਰਨ ਦੀ।
ਹੂੰ ਹੂੰ ਹੂੰ
ਭਾਜੀ ਹਾਲਾਤ 2 ਮਿੰਟ ਆ ਜਾਓ ਬਾਹਰ, ਕਿਉਂਕਿ ਸਰ, ਕਿਉਂਕਿ ਅਸੀਂ ਲਗਾਤਾਰ ਗਰਾਊਂਡ ਜ਼ੀਰੋ ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਾਲਾਤ ਕਿਸ ਤਰ੍ਹਾਂ ਦੇ ਨੇ। ਲੋਕਾਂ ਦੀ ਨਾਰਾਜ਼ਗੀ ਹੈ ਕਿ ਪ੍ਰਸ਼ਾਸਨ ਦਾ ਕੋਈ ਵੀ ਨਹੀਂ, ਸ਼ੈਲਟਰ ਕਿਸੇ ਤਰ੍ਹਾਂ ਦੀ ਨਹੀਂ, ਖਾਣ ਨੂੰ ਪੀਣ ਨੂੰ ਕਿਸੇ ਵੀ ਤਰ੍ਹਾਂ ਦੀ ਜਿਹੜੀ ਕੋਈ ਚੀਜ਼ ਨਹੀਂ ਹੈ।
ਵੇਖੋ ਜੀ, ਅਜੇ ਮੇਨ ਜਿਹੜੀ ਚੀਜ਼ ਹੁੰਦੀ ਹੈ ਇੱਥੇ ਆਪਾਂ ਨੂੰ ਡੈਮੇਜ ਕੰਟਰੋਲ ਜਿਹੜਾ ਇਹ ਸਾਰਾ ਕੁਝ ਹੋਣ ਤੋਂ ਪਹਿਲਾਂ ਜਿਹੜਾ ਵੇਖਣਾ ਚਾਹੀਦਾ ਸੀਗਾ।
ਹੂੰ ਹੂੰ ਹੂੰ
ਪ੍ਰਸ਼ਾਸਨ ਚਲੋ ਇਸ ਟਾਈਮ ਤੇ ਨਹੀਂ ਆ ਸਕਦੇ ਹੁੰਦੇ ਜਾਂ ਕੋਈ ਮਜਬੂਰੀ ਹੁੰਦੀ ਹੈ, ਉਹ ਅਲੱਗ ਗੱਲ ਹੈ।
ਹੂੰ
ਹੁਣੇ ਚਲੋ ਐਸਡੀਐਮ ਸਾਹਿਬ ਇੱਥੇ ਹਰੂਵਾਲ ਪਿੱਛੇ ਹੋ ਕੇ ਗਏ ਨੇ, ਪਰ ਇੰਨੇ
ਹੂੰ ਅਸੀਂ ਹੜੋਵਾਲ ਵੀ ਹੋ ਕੇ ਆਏ ਹਾਂ ਭਾਜੀ, ਉੱਥੇ ਵੀ ਹਾਲਾਤ ਕਾਫੀ ਮਾੜੇ ਹੈ।
ਘੱਟੋ ਘੱਟ ਮੈਨੂੰ ਲੱਗਦਾ ਡੇਰਾ ਬਾਬਾ ਨਾਨਕ ਹਲਕੇ ਦੇ 15-20 ਪਿੰਡ ਨੇ ਜਿਹੜੇ ਡੈਮੇਜ ਹੋ ਚੁੱਕੇ ਨੇ ਪੂਰੇ।
ਬਿਲਕੁਲ ਬਿਲਕੁਲ।
ਕਈ ਪਿੰਡਾਂ 'ਚ 10-10, 12-12 ਫੁੱਟ ਵੀ ਪਾਣੀ ਪਹੁੰਚ ਗਿਆ।
ਹੂੰ
ਪਰ ਇਹੋ ਜਿਹੇ ਟਾਈਮ 'ਤੇ ਸਾਨੂੰ ਆਹ ਚੀਜ਼ ਚਾਹੀਦੀ ਹੈ ਕਿ ਘੱਟੋ ਘੱਟ ਲੋਕਾਂ ਦੀ ਸੇਫਟੀ ਵਾਸਤੇ, ਜਾਂ ਹੁਣ ਜਿਵੇਂ ਪਿੱਛੇ ਪਿੰਡ ਵਾਲੇ ਲੋਕ ਆ ਕਹਿੰਦੇ ਨੇ ਕਿ ਜਦੋਂ ਰੋਡ ਬਣ ਜਾਂਦਾ, ਹੁਣ ਜਿਵੇਂ ਆਹ ਰੋਡ ਹੈ ਹਾਈਟ 'ਤੇ ਬਣਿਆ, ਇਹਨੂੰ ਜੇ ਵਿੱਚੋਂ ਤੋੜ ਕੇ ਤੇ ਪਾਣੀ ਅੱਗੇ ਕੱਢਿਆ ਜਾਵੇ ਤੇ ਉਹ 'ਚ ਪ੍ਰੋਬਲਮ ਪਿਛਲੇ ਪਿੰਡਾਂ ਦੀ ਕਾਫੀ ਘੱਟ ਜਾਂਦੀ।
ਹੂੰ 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 ਹੂੰ
ਅੱਗੇ ਭਾਵੇਂ 2-2 ਇੰਚ ਹੀ ਪਾਣੀ ਰਹਿ ਜਾਏਗਾ, ਪਰ ਪਿੱਛੇ ਜਦੋਂ ਪਾਣੀ ਆ ਰਿਹਾ ਹੁੰਦਾ 10 ਫੁੱਟ ਹੁੰਦਾ, ਉਹ ਘੱਟ ਕੇ ਅੱਗੇ ਜਾ ਕੇ ਘੱਟ ਤੇ ਜਾਊਗਾ। ਇਹੋ ਜਿਹੀ ਸਮੱਸਿਆ ਪ੍ਰਸ਼ਾਸਨ ਨੂੰ ਵੇਖਣੀ ਚਾਹੀਦੀ।
ਅਮਨ, ਨਾਲ ਦੇ ਨਾਲ ਤੁਸੀਂ ਤਸਵੀਰਾਂ ਵੀ ਦਿਖਾ ਦਿਓ ਸਰ, ਹੋਰ ਵੀ ਕਿਸ ਤਰ੍ਹਾਂ ਲੋਕਾਂ ਨੂੰ ਜਿਹੜੀ ਸਟਾਰਟਿੰਗ 'ਚ ਜਿਹੜੀ ਹੈਗੀ ਦਿੱਕਤਾਂ ਨਾ ਆਉਣ, ਫਸਟ ਏਡ ਅਸੀਂ ਗੱਲ ਕਰ ਲਈਏ, ਉਹ ਕਿਸ ਤਰ੍ਹਾਂ ਦੀ ਜਿਹੜੀ ਹੈਗੀ ਪ੍ਰਸ਼ਾਸਨ ਵੱਲੋਂ ਹੋਣੀ?
ਫਸਟ ਏਡ ਤੇ ਹੋਣੀ ਚਾਹੀਦੀ ਹੈ ਕਿ ਜਿਹੜੇ ਲੋਕਾਂ ਨੂੰ ਪਿੰਡਾਂ 'ਚੋਂ ਸਿੱਧੇ ਤਰੀਕੇ ਨਾਲ ਸਭ ਤੋਂ ਪਹਿਲਾਂ ਜਿਹੜੀ ਵੇਖਿਆ ਜਾਵੇ ਸੇਫਲੀ ਉਹਨਾਂ ਨੂੰ ਪਿੰਡਾਂ 'ਚੋਂ ਬਾਹਰ ਕੱਢਿਆ ਜਾਵੇ ਜਿਹੜੇ ਰੈੱਡ ਜ਼ੋਨ 'ਚ ਆ ਗਏ ਨੇ ਪੂਰੇ, ਜਿੱਥੇ ਪੂਰੇ ਫਲੱਡਡ ਹੋ ਗਏ ਉੱਥੇ ਪ੍ਰਸ਼ਾਸਨ ਨੂੰ ਚਾਹੀਦਾ ਜਾ ਕੇ ਉਹ ਪਿੰਡ ਲੋਕਾਂ ਨੂੰ ਪਿੰਡਾਂ 'ਚੋਂ ਕੱਢ ਤੇ ਲੈਣ।
ਹੂੰ ਬਿਲਕੁਲ ਬਿਲਕੁਲ
ਲੋਕ, ਇਹ ਗੱਲ ਹੈਗੀ, ਲੋਕ ਘਰ ਨਹੀਂ ਛੱਡਣਾ ਚਾਹੁੰਦੇ ਹੁੰਦੇ, ਪਰ ਜਿੱਥੇ ਜਾਨ ਦਾ ਖਤਰਾ ਹੋਵੇ ਉਹ ਪ੍ਰਸ਼ਾਸਨ ਆਇਡੈਂਟੀਫਾਈ ਕਰਕੇ ਉਹ ਥਾਵਾਂ ਨੂੰ ਤੇ ਉੱਥੋਂ ਲੋਕਾਂ ਨੂੰ ਕੱਢ ਕੇ ਲੈ ਕੇ ਆਵੇ।
ਬਿਲਕੁਲ। ਹੂੰ ਤਾਂ ਤੁਸੀਂ ਵੀ ਕਰ ਰਹੇ ਹੋ, ਲੋਕਾਂ ਨੂੰ ਅਪੀਲ ਕਰ ਰਹੇ ਹੋ, ਤੁਸੀਂ ਪ੍ਰਸ਼ਾਸਨ ਜਾਂ ਅਧਿਕਾਰੀਆਂ ਨਾਲ ਗੱਲਬਾਤ ਕਰ ਰਹੇ ਹੋ?
ਵੇਖੋ ਜੀ, ਅਪੀਲ ਤੇ ਲੋਕਾਂ ਨੂੰ ਕਰ ਰਹੇ ਹਾਂ, ਪਰ ਲੋਕਾਂ ਦਾ ਜੀਅ ਵੀ ਨਹੀਂ ਕਰਦਾ ਹੁੰਦਾ, ਕਿਉਂਕਿ ਡੰਗਰ ਬੱਛਾ ਸਾਰਿਆਂ ਦੇ ਘਰਾਂ ਦੇ ਵਿੱਚ ਹੁੰਦਾ, ਉਹ ਕਹਿੰਦੇ ਉਹਨਾਂ ਨੂੰ ਛੱਡ ਕੇ ਨਹੀਂ ਜਾਣਾ।
ਹੂੰ
ਪਰ ਉਹ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਲੋਕਾਂ ਦੇ ਨਾਲ ਹੁਣ ਇੱਥੇ ਪਹੁੰਚੇ ਹਾਂ ਤੇ ਭਾਵੇਂ ਸਰਕਾਰ ਨਾ ਹੋਵੇ, ਪਰ ਜਿਹੜਾ ਹੌਸਲਾ ਹੁੰਦਾ ਉਹੀ ਬਥੇਰਾ ਹੁੰਦਾ ਉਹਨਾਂ ਨਾਲ ਖੜ੍ਹਨ ਲਈ।
ਬਿਲਕੁਲ
ਉਹਨਾਂ ਨੂੰ ਪਤਾ ਹੋਊਗਾ ਕਿ ਸਾਡੇ ਨਾਲ ਆ ਕੇ ਕੋਈ ਖੜ੍ਹਾ ਹੈ, ਉਹੀ ਚੀਜ਼ ਬੜੀ ਹੁੰਦੀ ਹੈ ਇਸ ਟਾਈਮ।
ਠੀਕ ਹੈ। ਤੇ ਬਿਲਕੁਲ ਕਈ ਚੀਜ਼ਾਂ ਨੂੰ ਲੈ ਕੇ ਲਗਾਤਾਰ ਜਿਹੜੀ ਹੈ ਗੱਲਬਾਤ ਕੀਤੀ ਜਾ ਰਹੀ ਹੈ। ਪ੍ਰਸ਼ਾਸਨ ਇੱਥੇ ਪਹੁੰਚੇਗਾ ਨਹੀਂ ਪਹੁੰਚੇਗਾ ਇਹ ਤਾਂ ਬਾਅਦ ਦੀ ਗੱਲ ਹੈ, ਲੇਕਿਨ ਇਸ ਤਰ੍ਹਾਂ ਦੇ ਇਸ ਟਾਈਮ ਹਾਲਾਤ ਕੀ ਨੇ, ਕਿਉਂਕਿ ਕਈ ਲੀਡਰਸ ਜਿਹੜੇ ਹੈਗੇ ਦਾਅਵੇ ਤਾਂ ਕਰਦੇ ਹੈ, ਲੇਕਿਨ ਅਸਲ ਗਰਾਊਂਡ ਜ਼ੀਰੋ ਤੇ ਕੀ ਹੈ, ਇਹ ਬਹੁਤ ਚੀਜ਼ ਜਿਹੜੀ ਹੈ ਅਹਿਮੀਅਤ ਰੱਖਦੀ ਹੈ। ਹਾਲਾਂਕਿ ਲੋਕਾਂ ਦੀ ਜ਼ਰੂਰ ਨਾਰਾਜ਼ਗੀ ਹੈ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਪ੍ਰਸ਼ਾਸਨਿਕ ਅਧਿਕਾਰੀ ਗੁਰਜੋਤ ਇੱਥੇ ਨਹੀਂ ਪਹੁੰਚਿਆ। ਕੱਲ ਤੋਂ ਲੈ ਕੇ ਹੁਣ ਤੱਕ ਦੀ ਅਸੀਂ ਗੱਲ ਕਰ ਲਈਏ, ਪਾਣੀ ਦਾ ਲੈਵਲ ਲਗਾਤਾਰ ਵਧਿਆ ਹੈ, ਕਈ ਪਿੰਡਾਂ ਦੇ ਵਿੱਚ ਪਾਣੀ ਜਿਹੜਾ ਹੈਗਾ ਓਵਰਫਲੋ ਹੋਇਆ ਹੈ, ਬੱਤੀ ਗੁੱਲ ਹੈ, ਖਾਣ ਨੂੰ ਪੀਣ ਨੂੰ ਸ਼ੈਲਟਰ ਨੂੰ ਬਹੁਤ ਸਾਰੀ ਦਿੱਕਤਾਂ ਨੇ, ਜਿਸ ਨੂੰ ਲੈ ਕੇ ਲਗਾਤਾਰ ਇਹਦੇ ਵਿੱਚ ਗੁਹਾਰ ਲਾਈ ਜਾ ਰਹੀ ਹੈ ਔਰ ਲੋਕਾਂ 'ਚ ਨਾਰਾਜ਼ਗੀ ਵੀ ਹੈ। ਹਾਲਾਂਕਿ ਦੂਜੇ ਪਾਸੇ ਪ੍ਰਸ਼ਾਸਨ ਵੱਲੋਂ ਜਿਹੜੇ ਹੈਲਪਲਾਈਨ ਨੰਬਰ ਜਾਰੀ ਕੀਤੇ ਗਏ ਨੇ।
ਜੀ
ਸਰ, ਤੁਸੀਂ ਇਸੇ ਪਿੰਡ ਦੇ ਹੋ?
ਨਹੀਂ, ਹਾਂਜੀ, ਮੈਂ ਮੀਆਂਕੋਟ ਤੋਂ ਹਾਂ।
ਆਪਣੇ ਸਾਹਿਬ ਬਹਾਦਰ ਕਿ ਇਹ ਸਾਡਾ ਬਾਰਡਰ ਏਰੀਆ ਪਿੰਡ ਆ ਔਰ ਕਾਫੀ ਦੇਰ ਤੋਂ ਸਾਨੂੰ ਇਹ ਜਿਹੜੀ ਆ ਜਿਹੜਾ ਹੜ੍ਹ ਦਾ ਜਾਂ ਪਾਣੀ ਦਾ ਜਿਹੜਾ ਹੈ ਇਹ ਦੁੱਖ ਸਹਿਣਾ ਪੈਂਦਾ ਹੈ। ਕੋਈ ਵੀ ਸਰਕਾਰ ਨੇ ਅੱਜ ਤੱਕ ਸਾਡਾ ਇਹ ਦੁੱਖ 'ਚ ਭਾਈਵਾਲ ਨਹੀਂ ਬਣੀ, ਨਹੀਂ ਤੇ ਇੰਨਾ ਚਿਰ ਹੋ ਗਿਆ ਸਾਡਾ ਦੇਸ਼ ਆਜ਼ਾਦ ਹੋਇਆ, ਪਰ ਅੱਜ ਤੱਕ ਇਹ ਸਾਡੇ ਬਾਰਡਰ ਲਾਈਨ ਦੀ ਕਲਾਨੌਰ ਸ਼ਹਿਰ, ਮੀਆਂਕੋਟ, ਹੋਰ ਭੰਗਵਾਂ, ਦਲੇਰਪੁਰ, ਰਸੂਲਪੁਰ, ਕਾਦੀਆਂ, ਡੇਰਾ ਬਾਬਾ ਨਾਨਕ, ਇਹ ਸਾਰੇ ਸ਼ਹਿਰ ਦੀ ਮੁਸੀਬਤ ਜਿਹੜੀ ਹੈ ਇਹ ਕਾਫੀ ਦੇਰ ਤੋਂ ਸਾਡੀ ਮਜਬੂਰੀ ਹੈ, ਬਹੁਤ ਜ਼ਿਆਦਾ ਦਿੱਕਤ ਹੈ ਸਰਦਾਰ ਜੀ।
ਯਾਨੀ ਦਿੱਕਤਾਂ ਹੈਗੀ ਹੈ ਜੀ। ਠੀਕ ਹੈ, ਤੇ ਵਿਜ਼ੂਅਲ ਵੀ ਨਾਲ ਦੇ ਨਾਲ ਦਿਖਾਉਂਦੇ ਰਹੋ। ਤੇ ਕਈ ਦੇਖੋ, ਤੁਸੀਂ ਜਿੱਦਾਂ ਕਿਹਾ ਕਿ ਪਹਿਲਾਂ ਤੋਂ ਵੀ ਦਿੱਕਤਾਂ ਨੇ, ਲੇਕਿਨ ਹੁਣ ਤਾਂ ਦੇਖੋ ਇੱਕ ਕੁਦਰਤ ਦੀ ਮਾਰ ਹੈ, ਲੇਕਿਨ ਉਸ ਤੋਂ ਬਾਵਜੂਦ ਪ੍ਰਸ਼ਾਸਨ ਇੱਥੇ ਨਹੀਂ ਪਹੁੰਚ ਰਿਹਾ। ਕੀ ਕਹੋਗੇ? ਹਾਂਜੀ,
ਮੈਂ ਤਾਂ ਅੱਗੇ ਬੋਲਦਾ ਵਾ, ਇਹ 88 ਸਾਲ ਤੋਂ ਮਾਰ ਪੈਣ ਡਈ ਹੈ ਜੀ, 88 ਸਾਲ ਤੋਂ।
ਹਾਂ ਹਾਂ, ਅੱਛਾ, ਤੇ ਹੁਣ ਲੀਡਰ ਸਾਹਿਬਾਨ ਤਾਂ ਜ਼ਰੂਰ ਕਹਿੰਦੇ,
ਉਦੋਂ ਤੋਂ ਲੀਡਰ ਕਹਿ ਕੇ ਚੱਲ ਗਿਆ, ਬਸ ਉਹਨੇ ਕਹਿਣਾ ਕੀ ਆ, ਲੀਡਰ ਕਹਿ ਤੁਹਾਡੇ ਸਾਹਮਣੇ ਚੱਲ ਗਿਆ, ਬਸ ਕੁਛ ਨਹੀਂ
ਹਾਂ
ਇਹ ਸਭ ਜੀ ਜੇ ਅਸੀਂ ਕਹੀਏ ਕਿ ਇਕੱਲੀ ਸਰਕਾਰ
ਕਰਨਾ ਉਹਨਾਂ। ਸਰਕਾਰ ਕੱਲੀ ਕੁਛ ਨਹੀਂ ਕਰ ਸਕਦੀ।
ਵੀ ਜ਼ਿੰਮੇਵਾਰ ਨਹੀਂ ਆ ਰਹੀ, ਕੁਛ ਨਹੀਂ, ਇਹ ਸਾਨੂੰ ਆਪ ਹੀ ਉਦੋਂ ਮਾਰਨਾ ਪਵੇਗਾ। ਮੈਂ ਪਿੰਡ ਮੀਆਂਕੋਟ ਦਾ ਸਰਪੰਚ ਬਤੌਰ ਬੋਲਦਾ ਪਿਆ ਜੀ। ਮੈਂ ਇੱਕ ਸਾਬਕਾ ਫੌਜੀ ਹਾਂ। ਉਹ ਮੈਂ ਜਿੰਨੀ ਦੇਰ ਦਾ ਆ ਗਿਆ, ਮੈਂ 81 82 ਤੋਂ ਰਿਟਾਇਰਮੈਂਟ ਲਈ ਆ, ਮੈਂ ਇਹੋ ਹੀ ਹਾਲ ਦੇਖਦਾ ਪਿਆ। ਜਦੋਂ ਮੀਂਹ ਆਉਂਦੇ ਨੇ, ਬਾਰਿਸ਼ ਆਉਂਦੀ ਆ ਤੇ ਸਾਨੂੰ ਲੋਕਾਂ ਨੂੰ।
ਤੇ ਤੁਸੀਂ ਤਾਂ ਸਰਪੰਚ ਹੋ, ਤੁਸੀਂ ਤਾਂ ਆਵਾਜ਼ ਚੁੱਕ ਸਕਦੇ ਹੋ ਲੋਕਾਂ ਦੀ, ਤੁਸੀਂ ਤਾਂ ਲੋਕਾਂ ਦੇ ਨੁਮਾਇੰਦੇ ਹੋ।
ਹਾਂਜੀ ਸਾਹਿਬ ਜੀ, ਆਵਾਜ਼ ਹੁਣ ਤੁਹਾਡੇ ਰਾਹੀਂ ਜਾਣੀ ਆ। ਅਸੀਂ ਤਾਂ ਤੁਹਾਡੇ ਨੂੰ ਮਤਲਬ ਮੀਡੀਆ ਨੂੰ ਬੇਨਤੀ ਕਰਦੇ ਹਾਂ ਕਿ ਸਾਡੀ ਆਵਾਜ਼ ਨੂੰ ਸਾਰੇ ਬੁਲੰਦ ਕੀਤਾ ਜਾਵੇ ਤੇ ਸਾਡਾ ਜਿਹੜਾ ਡੇਰਾ ਬਾਬਾ ਨਾਨਕ ਕਲਾਨੌਰ ਆ, ਇਹਦੀ ਮੁਸੀਬਤ ਜਿਹੜੀ ਜਿਹੜਾ ਦੁੱਖ ਹੈ ਇਹ ਸਾਹਮਣੇ ਤੁਸੀਂ ਵੇਖ ਰਹੇ ਹੋ ਜੀ, ਇਹ ਕੀ ਹਾਲ ਬਣਿਆ ਪਿਆ ਵਾ। ਇਹਦਾ ਹਾਲ ਨੂੰ ਵਾਰੀ ਵਾਰੀ ਸਹਿਣਾ ਪੈਂਦਾ। ਸਾਡੀ ਪ੍ਰਸ਼ਾਸਨ ਅੱਗੇ ਤੁਹਾਡੇ ਰਾਹੀਂ ਮੀਡੀਆ ਰਾਹੀਂ ਬੇਨਤੀ ਹੈ ਕਿ ਸਾਡੀ ਆਵਾਜ਼ ਨੂੰ ਜਿਹੜਾ ਬੁਲੰਦ ਕੀਤਾ ਜਾਵੇ ਜੀ।
ਦੇਖੋ ਬਿਲਕੁਲ ਬਹੁਤ ਜ਼ਰੂਰੀ ਹੈ ਗੁਰਜੋਤ, ਕਿਉਂਕਿ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ ਔਰ ਲਗਾਤਾਰ ਵਾਟਰ ਲੈਵਲ ਵੀ ਵਧਿਆ ਹੈ ਔਰ ਕਈ ਚੀਜ਼ਾਂ ਨੂੰ ਕਿਉਂਕਿ ਜੀ
ਸੋ ਬਿਲਕੁਲ ਅਸੀਂ ਵੱਖੋ ਵੱਖ ਥਾਈਂ ਦੇ ਜੀ ਮਨੋਜ।
ਬਿਲਕੁਲ ਗੁਰਜੋਤ, ਜਿੱਦਾਂ ਤੁਸੀਂ ਵੀ ਜ਼ਿਕਰ ਕਰ ਰਹੇ ਸੀਗੇ ਕਿ ਜਿਹੜੇ ਹਾਲਾਤ ਬਣੇ ਹੋਏ ਨੇ ਗੁਰਦਾਸਪੁਰ ਦੇ ਵੱਖ-ਵੱਖ ਪਿੰਡ ਨੇ ਔਰ ਜਿੱਥੇ ਡੇਰਾ ਬਾਬਾ ਨਾਨਕ ਦੇ ਨੇੜੇ ਨਾਲ ਲੱਗਦੇ ਪਿੰਡ ਨੇ, ਉੱਥੇ ਲਗਾਤਾਰ ਵਾਟਰ ਲੈਵਲ ਵਧਿਆ ਔਰ ਕੱਲ ਰਾਤ 2 ਵਜੇ ਤੋਂ ਬਾਅਦ ਜਦ ਇਸ ਤਰ੍ਹਾਂ ਦਾ ਜਿਹੜਾ ਪੁਲ ਉਸ ਨੂੰ ਲੈ ਕੇ ਲਗਾਤਾਰ ਜਿਹੜਾ ਹੈਗਾ ਕੰਮ ਕੀਤਾ ਜਾ ਰਿਹਾ।